ਉਸ ਤੋਂ ਪਹਿਲਾਂ ਇੱਕ ਨਾ ਮੋਗਾ ਦਾ ਲੂੰਬਾ ਕੇਸ ਹੈ, ਇਸ ਵੇਲੇ ਕਾਫੀ ਜ਼ਿਆਦਾ ਪ੍ਰਚਾਰਿਆ, ਅਸੀਂ ਉਹਦੀ ਗੱਲ ਕਰ ਚੁੱਕੇ ਹਾਂ।
ਜੀ। ਹੂੰ ਹੂੰ
ਲੂੰਬਾ ਸਾਹਿਬ ਅੱਜ ਕੱਲ੍ਹ ਬੜੀ ਲੰਬ ਕਢਾਉਂਦੇ ਆ ਪੱਤਰਕਾਰਾਂ ਦੀ, ਪਰ ਅਸੀਂ ਉਹਨਾਂ ਚੋਂ ਨਹੀਂ ਹੈਗੇ।
ਹੂੰ
ਸਾਡੇ ਕੋਲ ਜਿੰਨੀ ਕੋਈ ਗੱਲ ਹੁੰਦੀ ਹੈ ਅਸੀਂ ਉਹ ਕਰ ਦਿੰਨੇ ਆ। ਠੀਕ ਹੈ ਜੀ। SHO ਦੀ ਕਹਿੰਦੇ ਕਿ ਬਦਲੀ ਹੋ ਗਈ ਹੈ, ਬਿਹਤਰ ਹੈ ਜੀ। ਬਾਕੀ ਅਸੀਂ ਸਾਰੀ ਗੱਲ ਕੀਤੀ ਹੋਈ ਹੈ ਉਹਨਾਂ ਦੀ।
ਹੂੰ
ਨਵੇਂ ਫੈਕਟ ਕੋਈ ਆਏਗਾ, ਫੈਸਲਾ ਆਏਗਾ ਤਾਂ ਉਹ ਗੱਲ ਕਰ ਲਾਂਗੇ। ਜਿਹੜੀ ਕੇਸ ਦੀ ਸਾਰੀ ਬੈਕਗ੍ਰਾਉਂਡ ਹੈਗੀ ਆ, ਉਹ ਅਸੀਂ ਆਪਣੇ ਪ੍ਰੋਗਰਾਮ 'ਚ ਕੀਤੀ ਹੋਈ ਹੈ, ਕਿਆ ਮਾਮਲਾ ਹੈ।
ਜੀ।
ਤੋ ਬਾਕੀ ਮੇਰੇ ਖਿਆਲ ਦੇ ਨਾਲ ਸਰਕਾਰ ਨੂੰ ਨਹੀਂ ਚਾਹੀਦਾ ਇਸ ਤਰ੍ਹਾਂ। ਮੈਂ ਇਸ ਚੀਜ਼ ਦੇ ਨਾਲ ਸਹਿਮਤ ਹਾਂ ਕਿ ਬਈ ਆਵਾਜ਼ ਨੂੰ ਦਬਾਉਣ ਦਾ ਯਤਨ ਨਹੀਂ ਕੀਤਾ ਜਾਣਾ ਚਾਹੀਦਾ।
ਹੂੰ ਹੂੰ
ਇੱਕ ਹੋਰ ਹੈ, ਮੇਰੀ ਵੀ ਨੋਨ ਆ, ਜਿਹੜੀ ਸਿਮਰ ਗਿੱਲ ਹੈ, ਕੁੜੀ ਐਡਵੋਕੇਟ ਹੈ।
ਹੂੰ
ਤਾਂ ਬਈ ਉਹਦੀ ਕੱਲ ਮੈਂ ਵੀਡੀਓ ਦੇਖੀ ਹੈ, ਲਾਈਵ ਦੇਖਿਆ, ਕਿਉਂਕਿ ਉਹਨਾਂ ਦੇ ਪਿੰਡਾਂ ਚੋਂ ਟਿੱਪਰ ਲੰਘਦੇ ਨੇ ਮਾਈਨਿੰਗ ਵਾਲੇ। ਉਹ ਸ਼ਾਇਦ ਮੋਰਚਾ ਚੱਲ ਰਿਹਾ ਸੀਗਾ ਕਾਫੀ ਲੰਮੇ ਸਮੇਂ ਤੋਂ, ਤੇ ਉੱਥੇ ਆਮੋ ਸਾਹਮਣਾ ਹੋਇਆ ਤੇ ਉਹਨੇ ਕਿਹਾ, ਉਹਨੇ ਕਾਫੀ ਦੋਸ਼ ਲਾਏ ਕਿ ਮੇਰੇ ਵਾਲ ਪੁੱਟੇ ਆ, ਕੁੱਟਿਆ ਗਿਆ।
ਹੂੰ
ਤਾਂ ਉਹ ਟਿੱਪਰ ਜਿਹੜੇ ਰੋਕੇ ਗਏ ਸੀ ਸ਼ਾਇਦ ਉਹ ਵੀ ਛਡਾ ਲਏ ਗਏ ਨੇ।
ਜੀ।
ਪੂਰੀ ਕਹਾਣੀ ਦਾ ਤਾਂ ਨਹੀਂ ਮੈਨੂੰ ਪਤਾ, ਵਿਥਿਆ ਦਾ ਤਾਂ ਨਹੀਂ ਪਤਾ, ਪਰ ਉਹ ਕੁੜੀ ਕਾਫੀ ਜ਼ਿਆਦਾ ਰੋ ਰਹੀ ਸੀਗੀ।
ਹੂੰ
ਰੋ ਦਾ ਮਤਲਬ ਕਿ ਪਿੱਟ ਸਿਆਪਾ ਕਰ ਰਹੀ ਸੀ ਕਿ ਸਾਡੇ ਨਾਲ ਆਹ ਕੁਝ ਹੋ ਰਿਹਾ।
ਜੀ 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 ਬਿਲਕੁਲ। ਹੂੰ
ਤੋ ਇਹ ਆ ਕਿ ਬਈ ਇਹਨਾਂ ਚੀਜ਼ਾਂ ਵੱਲ ਮਾਨ ਸਾਹਿਬ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਜੀ।
ਹੂੰ
ਮਾਨ ਸਾਹਿਬ ਉੱਠੋ, ਧਿਆਨ ਦਿਓ, ਤੁਹਾਡੇ ਰਾਜ ਦੇ ਵਿੱਚ ਕੀ ਕੁਝ ਹੋ ਰਿਹਾ। ਮੈਂ ਹੁਣੇ ਅੱਜ ਕਹਿ ਲਓ ਕਿ ਇੱਕ ਪੋਸਟ ਪਾਈ ਸੀਗੀ, ਕਿਉਂਕਿ ਇਹਨਾਂ ਦੇ ਬੰਦੇ ਤਾਂ ਬਹੁਤ ਚਵਲਾਂ ਮਾਰਦੇ ਆ, ਟਰੋਲ ਟਰਾਲ ਮੈਨੂੰ ਬਹੁਤ ਕਰਦੇ ਆ, ਪਰ ਮੈਂ ਨਹੀਂ ਡਰਦਾ ਜੀ, ਮੈਂ ਨਹੀਂ ਡਰਦਾ।
ਜੀ, ਉਹ ਤੇ ਬਹੁਤ ਕਰਦੇ ਆ, ਬਿਲਕੁਲ। ਹੂੰ
ਮੈਂ ਦੱਬੀ ਆਉਣਾ ਉਹਨਾਂ ਕੰਮ, ਮੈਂ ਨਹੀਂ ਪਰਵਾਹ ਕਰਦਾ। ਇਹ ਪਿਛਲੇ 3-4 ਸਾਲ ਤੋਂ ਪੂਰਾ ਜ਼ੋਰ ਲਾ ਕੇ ਬੈਠੇ ਆ।
ਹੂੰ
ਤੇ ਮੈਂ ਇੱਕੋ ਗੱਲ ਕਹੀ ਆ ਕਿ ਦੇਖੋ, ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚੋਂ ਇੱਕ ਬੰਦੇ ਨੂੰ ਰੂਟੀਨ 'ਚ ਬਦਲਿਆ ਗਿਆ।
ਜੀ।
ਕਿਹਾ ਇਹ ਜਾ ਰਿਹਾ ਕਿ ਉਹ ਕੱਚੇ ਕਰਮਚਾਰੀਆਂ ਦਾ ਲੀਡਰ ਸੀਗਾ।
ਹੂੰ
ਹਾਲਾਂਕਿ ਉਹਦੇ ਖਿਲਾਫ ਵੀ ਕੁਝ ਆਵਾਜ਼ਾਂ ਨੇ ਕਿ ਇਹ ਕੀਤਾ ਉਹ ਕੀਤਾ, ਜੇ ਇਹ ਕੀਤਾ ਉਹ ਕੀਤਾ ਤੇ ਤੁਸੀਂ ਉਹਨੂੰ ਚਾਰਜ ਸ਼ੀਟ ਕਰਕੇ ਟਰਮੀਨੇਟ ਕਰ ਦਿਓ ਜੋ ਤੁਸੀਂ ਕਹਿ ਰਹੇ ਹੋ, ਜੇ ਬੰਦਾ ਕੋਈ ਕਾਨੂੰਨੀ ਤੌਰ ਤੇ ਗਲਤ ਹੈ।
ਜੀ। ਹਾਂ, ਕਾਨੂੰਨੀ ਤੌਰ ਤੇ ਜਿਹੜਾ ਵੀ ਬਣਦੀ ਕਾਰਵਾਈ ਉਹ ਕਰੋ। ਜੀ।
ਪਰ ਤੁਸੀਂ ਇਹ ਵੇਖੋ ਮਾਨ ਸਾਹਿਬ, ਤੁਹਾਡੇ ਰਾਜ 'ਚ ਕੀ ਹੋ ਰਿਹਾ ਕਿ ਇੱਕ ਬਕਾਇਦਾ ਆਫੀਸ਼ੀਅਲੀ ਲੈਟਰ ਜਾਰੀ ਹੋ ਜਾਂਦਾ ਹੈ ਕਿ ਉਕਤ ਬੰਦਾ ਇਸ ਯੂਨੀਵਰਸਿਟੀ ਵਿੱਚ ਵਿਦਆਊਟ ਪਰਮਿਸ਼ਨ ਪੈਰ ਨਹੀਂ ਰੱਖ ਸਕਦਾ।
ਹੂੰ ਜੀ।
ਦੇਖੋ ਇਹ ਕਮਾਲ ਦੀ ਗੱਲ ਹੈ।
ਹੂੰ ਹਾਂ, ਇਹ ਦੇਖੋ ਕਿੱਡੀ ਵੱਡੀ ਗੱਲ।
ਅੱਛਾ, ਉਹਦੇ ਥੱਲੇ ਇੱਕ ਹੋਰ ਵਿਅਕਤੀ ਨੇ ਆ ਕੇ, ਬਈ ਮਤਲਬ ਕਮਾਲ ਦੀ ਗੱਲ ਆ, ਉਹ ਸ਼ਾਇਦ ਅਧਿਆਪਨ ਕਿੱਤੇ 'ਚ ਸਨ, ਉਹਨੇ ਕਿਹਾ ਕਿ ਤੁਸੀਂ ਮਤਲਬ ਕਿ ਵਹਿਮ ਪਾਲੀ ਬੈਠੇ ਹੋ।
ਜੀ। ਹੂੰ
ਮੈਂ ਜੋ ਸਵਾਲ ਕੀਤਾ ਕਿ ਇਦਾਂ ਤੇ ਹਰੇਕ ਜਥੇਬੰਦੀ ਦੇ ਲੀਡਰ ਤੇ ਪਾਬੰਦੀ ਲੱਗ ਜੂ ਕਿ ਉਹ ਥਾਣੇ ਨਹੀਂ ਜਾ ਸਕਦਾ ਜੀ, ਕਚਹਿਰੀ ਨਹੀਂ ਆ ਸਕਦਾ ਜੀ, ਫਲਾਣਾ।
ਹੂੰ ਜੀ।
ਤਾਂ ਉਹਨੇ ਕਮੈਂਟ ਕੀਤਾ ਇੱਕ ਸਾਹਿਬ ਨੇ, ਉਹ ਕਹਿ ਰਹੇ ਸੀਗੇ ਕਿ ਭਾਈ ਰਾਜੇਵਾਲ ਕਿਸੇ ਸੰਸਥਾ ਦੇ ਸ਼ਾਇਦ ਮੈਂਬਰ ਸਨ, ਜੋ ਹੁੰਦੇ ਹੀ ਆ ਪ੍ਰਬੰਧਕੀ ਮੈਂਬਰ ਹੁੰਦੇ ਆ, ਕਿ ਇਹਨਾਂ ਨੇ ਮੇਰੇ ਐਂਟਰ ਹੋਣ ਤੇ ਪਾਬੰਦੀ ਲਾ ਰੱਖੀ ਸੀਗੀ ਜੀ।
ਹੂੰ ਹੂੰ ਜੀ ਜੀ।
ਕਮਾਲ ਹੈ ਯਾਰ, ਇਹ ਕੈਸੇ ਬੰਦੇ ਨੇ ਯਾਰ।
ਮਤਲਬ ਇਹ ਵੀ ਮਸਲੇ ਇਦਾਂ ਦੇ ਲੁਕੇ ਛੁਪੇ ਰਹਿ ਜਾਂਦੇ।
ਮੈਂ ਚਲੋ ਉਹਦੀ ਪੁਸ਼ਟੀ ਨਹੀਂ ਕਰਦਾ।
ਜੀ।
ਮੇਰੇ ਫੇਸਬੁੱਕ ਪੇਜ ਤੇ ਇੱਕ ਵਿਅਕਤੀ ਨੇ, ਮੈਂ ਕਮੈਂਟ ਪੜ੍ਹਦਾ ਹੁੰਦਾ, ਮੈਂ ਉਹਨਾਂ ਲੋਕਾਂ ਚੋਂ ਨਹੀਂ ਹੈ ਸੁਖਮ ਸਾਹਿਬ ਕਿ ਬਈ ਮੈਨੂੰ ਪਤਾ ਮੇਰੀ ਟਰੋਲਿੰਗ ਹੋ ਰਹੀ ਹੈ ਜਾਂ ਕਿ ਮੈਂ ਡਰਦਾ ਕਮੈਂਟ ਨਾ ਪੜ੍ਹਾਂ।
ਹੂੰ ਹੂੰ ਜੀ।
ਸਰ, ਜਿਗਰਾ ਹੈ ਮੇਰੇ ਕੋਲੇ, ਪਰਮਾਤਮਾ ਨੇ ਬਹੁਤ ਜਿਗਰਾ ਦਿੱਤਾ ਹੈ, ਕੋਈ ਚੱਕਰ ਨਹੀਂ।
ਨੈਗੇਟਿਵ ਪੋਜ਼ਿਟਿਵ ਸਾਰੀਆਂ ਗੱਲਾਂ ਲੋਕਾਂ ਦੀਆਂ ਸੁਣਨੀਆਂ ਆਪਾਂ ਨੂੰ।
ਹਾਂ, ਕੋਈ ਬੰਦਾ ਸਾਰਥਕ ਤਰੀਕੇ ਨਾਲ ਆਲੋਚਨਾ ਕਰਦਾ ਉਹ ਵੀ ਹੈ, ਤੇ ਜਿਹੜੇ ਆ ਫਿਰਦੇ ਕੁਝ ਫੁਕਰੇ, ਇਹ ਵੀ ਮੇਰੇ ਇਹ ਕਹਿ ਲਓ ਕਿ ਰਡਾਰ ਤੇ ਹੀ ਹੈ ਪੂਰੇ, ਕਿਹੜਾ ਕਿੱਥੋਂ ਆ, ਠੀਕ ਹੈ ਨਾ ਜੀ।
ਜੀ।
ਸੋ ਮੈਂ ਹੁਣ ਮਜੀਠੀਆ ਨੂੰ ਇਹ ਤਾਂ ਨਹੀਂ ਕਹਿੰਦਾ ਮੇਰਾ ਹੱਥ ਪੈ ਲੈਣ ਦੇ, ਕਿਉਂਕਿ ਮੇਰੇ ਕੋਲ ਤਾਂ ਕੀ ਹੈ, ਇਹ ਸ਼ਰਮ ਨਾਲ ਹੀ ਮਰ ਜਾਣਗੇ ਇੱਕ ਦਿਨ, ਸਮਾਂ ਆਊਗਾ।
ਹੂੰ ਜੀ।
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਇੱਕ ਦੀ ਤਾਂ ਕੁਰਕੀ ਹੋ ਗਈ ਪੈਲੀ ਦੀ, ਉਹਦੇ ਕੋਲ ਡੈਫਾਮੇਸ਼ਨ ਦਾ ਕੇਸ ਨਹੀਂ ਭੁਗਤਿਆ ਗਿਆ।
ਹੂੰ
ਤੋ ਇਹਨਾਂ ਦੀ ਇਹੀ ਔਕਾਤ ਹੁੰਦੀ ਹੈ ਜੀ। ਮੈਂ ਇਹਨਾਂ ਤੋਂ ਡਰਦਾ ਨਹੀਂ ਆ। ਮੇਰੇ ਕਹਿਣ ਦਾ ਮਤਲਬ ਜੋ ਮਰਜ਼ੀ ਕਰ ਲਓ, ਗੱਲਾਂ ਅਸੀਂ ਬੋਲਾਂਗੇ, ਠੀਕ ਹੈ।
ਜੀ।
ਤੇ ਤੁਸੀਂ ਆਪਣੀ ਸਟੇਟ ਨੂੰ ਚੰਗੀ ਤਰ੍ਹਾਂ ਚੁਣ ਲਓ, ਚੰਗੀ ਤਰ੍ਹਾਂ ਦੇਖ ਲਓ ਕਿ ਤੁਸੀਂ ਕੀ ਕਰਨਾ, ਤੁਹਾਡੇ ਰਾਜ ਦੇ ਵਿੱਚ ਕੀ ਕੁਝ ਚੱਲ ਰਿਹਾ ਜੀ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ। ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ। ਫਿਰ ਤੋਂ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ। ਮੰਨੂ ਜੀ, ਤੁਹਾਡੇ ਕਮੈਂਟ ਬਿਲਕੁਲ ਬਲੌਕ ਨਹੀਂ ਹੈ ਜੀ, ਮੈਂ ਪੜ੍ਹ ਰਿਹਾ ਤੁਹਾਡੇ ਕਮੈਂਟ, ਪਰ ਗੱਲ ਚੱਲ ਰਹੀ ਸੀਗੀ ਇਸ ਕਰਕੇ ਮੈਂ ਤੁਹਾਡਾ ਕਮੈਂਟ ਪੜ੍ਹਿਆ ਨਹੀਂ ਹੈ, ਤੇ ਆਪਾਂ ਐਂਡ ਦੇ ਵਿੱਚ ਜ਼ਰੂਰ ਇਹ ਗੱਲ ਕਰਾਂਗੇ।
ਹਾਂਜੀ, ਦੇਖੋ ਮਨੂ ਜੀ, ਕਮਾਲ ਦੀ ਗੱਲ ਹੈ ਕਿ ਤੁਹਾਡਾ ਜੇ ਮੰਨ ਲਓ ਨਾਮ ਬਲੌਕ ਕੀਤਾ ਹੁੰਦਾ ਤਾਂ ਤੁਹਾਡਾ ਨਾਮ ਸੁਖਮ ਸਾਹਿਬ ਕਿਵੇਂ ਦੇਖਦੇ?
ਹੂੰ ਨਹੀਂ, ਕਮੈਂਟ 4-5।
ਇੱਕ ਹੋਰ ਲਾਲਾ ਇਲਜ਼ਾਮ, ਸੱਜਣਾ ਖੁਸ਼ ਚਾਹੀਦਾ ਹੈ ਕਿ ਨਹੀਂ? ਰੱਜ ਰੱਜ ਕਰ ਲੈ ਬਦਨਾਮ ਤੂੰ, ਸੱਜਣਾ ਖੁਸ਼ ਚਾਹੀਦਾ।
ਜੀ ਜੀ ਜੀ, ਚਲੋ ਕਿਸੇ ਬਹਾਨੇ ਤਾਂ ਸਾਨੂੰ ਚੇਤੇ ਕਰਦੀ ਹੈ, ਚਲੋ ਕਿਸੇ ਬਹਾਨੇ ਤੇ ਚੇਤੇ ਕਰਦੇ ਨੇ।
ਹਾਂਜੀ।
ਮਿੰਟੂ ਜੀ, ਮੈਂ ਗੱਲ ਨਾ ਕਾਂਗਰਸ ਦੀ ਕਰਨ ਲੱਗਿਆ ਸੀ, ਪਰ ਪਹਿਲਾਂ ਜਿਵੇਂ